ਭਾਈ ਮੁੰਡਿਓ ਬਿਠਾ ਲਏ ਵੀਰੇ ਵਰਗੇ।
ਮਿੱਤਰੋ
ਭਾਈ ਗੋਰਾ ਕੱਪੜੇ ਬਦਲੇ ਤੇ ਤਾਂ ਪਾਤਾ ਕੁੜਤਾ।
ਜਬਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ ਚ, ਮਾਲਕ ਦੀ ਕਿਰਪਾ ਗਈ। ਤੇ ਗੁੱਡ ਮਾਰਨਿੰਗ ਹੋ ਗਈ, ਟਾਈਮ ਅੱਠ ਵੱਜ ਗਏ ਤੇ ਆਪਾਂ ਆਏ ਵੇ ਸੀ ਵਿਆਹ ਤੇ। ਅੱਜ ਤਾਂ ਤੁਸੀਂ ਬਲੌਗ ਦੇਖੋਗੇ, ਕੱਲ ਧੂਤੇ ਦੇ ਮਾਈਆਂ ਲਾਈਆਂ ਸੀਗੀਆਂ ਤੇ ਹੁਣ ਅੱਜ ਜਾਗੋ ਦਾ ਪ੍ਰੋਗਰਾਮ ਆ। ਅਸੀਂ ਤੜਕੇ ਸਦੇ ਅਸੀਂ ਉੱਠ ਕੇ ਚੱਲੇ ਆ ਜੀਤੇ ਗੋਰੇ ਦੇ ਪਿੰਡ ਨਹਾਉਣ ਨਹਾਉਣ ਲਈ। ਉੱਥੇ ਰੈਡੀ ਸ਼ੈਡੀ ਹੋ ਕੇ ਆ ਜਾਂਗੇ ਵੀ ਇੱਥੇ ਦਾ ਟਾਈਮ ਲੱਗਣਾ ਨਹੀਂ। ਇੱਥੇ ਦਾ ਆ ਕੜਾਹੀ ਚੱਕ ਲਾ, ਆ ਸਬਜ਼ੀ ਲਿਆਓ। ਸਾਨੂੰ ਕਹਿੰਦੇ ਸੀ ਸਬਜ਼ੀ ਲੈ ਕੇ ਆਉਣੀ ਅੱਠ ਵਜੇ ਉੱਥੋਂ, ਇੱਥੋਂ ਬਾਜੇਖਾਨੇ ਤੋਂ। ਮੈਂ ਕਿਹਾ ਜੀ ਹੁਣ ਆ ਗਏ ਨਹਾ ਕੇ, ਬਸ ਅਸੀਂ ਨਹਾ ਨੂਹ ਕੇ ਹੁਣ ਬਸ ਰੈਡੀ ਸ਼ੈਡੀ ਹੋ ਕੇ ਆਉਣੇ ਆ। ਤੇ ਸਾਨੂੰ ਤਾਂ ਕਹਿੰਦੇ ਸੀ ਵੀ ਤੁਸੀਂ ਫੇਰ ਜਾ ਵੜੋ, ਅਸੀਂ ਕਿਹਾ ਫੇਰ ਨਹੀਂ ਜਾ ਜਾਣਾ। ਤੇ ਧੁੰਦ ਮਿੱਤਰੋ ਐਤਕੀ ਤਾਂ ਲਾਲਾ ਲਾਲਾ ਹੀ ਕਰਾਤੀ ਧੁੰਦ ਨੇ, ਬੜਾ ਮਾੜਾ ਹਾਲ ਆ ਧੁੰਦ ਦਾ ਐਤਕੀ ਤਾਂ। ਉਹ ਫੇਰ ਬਣ ਗਿਆ। ਤੇ ਚਲੋ ਅਸੀਂ ਪਹੁੰਚ ਗਏ ਉੱਥੇ ਜੀਤੇ, ਫਿਰ ਅਗਲੀ ਗੱਲਬਾਤ ਦਿਖਾਉਂਗੇ ਹੁਣ ਜਾ ਕੇ।
ਮਿੱਤਰੋ, ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਸੀਗੇ ਤੇ ਘਰੇ ਗਿਆ ਸੀ ਪਹਿਲਾਂ ਮੈਂ ਵਿਆਹ ਵਾਲੇ ਤੇ ਫਿਰ ਮੈਂ ਤੇ ਆਪਣਾ ਮਾਸੜ ਵਰਗਿਆਂ ਨੂੰ ਬਿਠਾ ਕੇ ਸਬਜ਼ੀ ਲੈਣੀ ਸੀਗੀ ਤੇ ਉਹ ਲੈਣ ਆਏ ਸੀਗੇ ਇੱਥੋਂ ਨੇੜੇ ਲੋਕਲ ਹੀ ਲੈਣੀ ਸੀਗੀ ਸਬਜ਼ੀ ਲੈਣ ਆਏ ਆ ਹੁਣ ਆਪਾਂ।
ਮੈਂ ਪਾਏ ਨਹੀਂ, ਚੱਪਲਾਂ ਹੀ ਪਾਈ ਫਿਰਦਾ।
ਜਾ ਕੇ ਪਾਉਣੇ ਆ ਘਰੇ ਜਾ ਕੇ ਬੂਟ ਬਾਟ, ਫਿਰ ਦੇਖਦੇ ਆ ਕੀ ਮਾਹੌਲ ਚਾਲ ਆ ਵਿਆਹ ਦਾ।
ਬਈ ਨਾਤਾ ਨਹੀਂ ਪ੍ਰਾਹੁਣਾ, ਮੇਨ ਪ੍ਰਾਹੁਣਾ ਇਕੱਲਾ ਕਹਿਰਾ ਵੱਡਾ ਪ੍ਰਾਹੁਣਾ ਨਾਤਾ ਨਹੀਂ। ਹੁਣ ਅੱਜ ਇਹਨੂੰ ਧੱਕੇ ਨਾਲ ਇਹਦੇ ਰੋੜੇ ਨਾਲ ਪਹਿਲਾਂ ਰਗੜਾ ਲਾਉਣੇ ਆ। ਰੋੜਾ ਚੱਕੇ ਇੱਥੋਂ ਆ ਟਾਇਲ ਚ ਕੋਈ ਚੱਕ ਲਊ, ਮੈਂ ਤਾਂ ਕਹਿਣਾ ਆ ਪਈ ਆ। ਭਕਾਈ ਮਰੀ ਜਾਣਾ ਬਲੌਗ ਚ। ਰਗੜਾ ਲਾਉਣਾ ਤੇਰੇ। ਗੋਰਾ ਗੋਰਾ ਗੋ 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 ਗੋ। ਓਏ ਓਏ ਓਏ, ਖੁਸ਼ਕੀ ਆਈ ਪਈ ਆ, ਮੰਮਾ ਨੂੰ ਕਹਿ ਲੋਸ਼ਨ ਲਾ ਮੇਰੇ। ਭਾਈ ਮੁੰਡਿਓ ਬਿਠਾ ਲਏ ਵੀਰੇ ਵਰਗੇ। ਆ ਸਾਡੀ ਡਿੱਡੋ ਮੂੰਹ ਲਵੀੜੀ ਬੈਠੀ ਆ, ਗੋਰਾ ਬੈਠਾ ਮਗਰ, ਬਿਠਾਤਾ ਗੋਰੇ ਨੂੰ।
ਮਾਤਾ ਵਰਗੇ ਸਮਾਨ ਲੈਣ ਗਏ ਵੇ ਅਸੀਂ ਭਾਈ, ਭਗਤੇ ਖੜੇ ਆ।
ਵੇਟ ਕਰੀ ਜਾਂਦੇ ਆ।
ਕੱਲ ਮੈਂ ਬਲੌਗ ਬਣਾਉਣਾ ਹੀ ਭੁੱਲ ਗਿਆ, ਕੋਈ ਨਹੀਂ ਛੋਟਾ ਜਿਹਾ ਪਾ ਦਿਆਂਗੇ ਬਲੌਗ। ਦੇਖੋ ਭਗਤਾ ਜਿਹਨੇ ਨਹੀਂ ਦੇਖਿਆ।
ਮੁੰਡੇ ਉਹ ਆ ਗਏ ਵਿਆਹ ਵਾਲੇ ਘਰੇ ਦੁਬਾਰੇ ਫੇਰ। ਆ ਗੋਰਾ ਆਉਂਦਾ ਸਾਡਾ, ਲਾਤਾ ਟੈਂਟ ਟੁੰਟ ਉਹਨਾਂ ਨੇ ਕਰਤੇ ਬੱਲਾ ਬੱਲਾ। ਦੇਖੋ ਭਾਈ ਬਣਾਤਾ ਪੈਲਸ ਹੈ। ਮੂਵੀ ਵਾਲੇ ਭਾਈ ਵੀ ਆ ਗਏ। ਆਪਾਂ ਦੇਖਦੇ ਹਾਂ ਹੁਣ ਗੱਲਬਾਤ ਕੀ ਕਰਨੀ ਆ। ਉਹ ਬੈਠਾ ਵੀਰਾ ਬਣਿਆ ਸਰਪੰਚ ਵੀਰਾ, ਟੈਂਟ ਸੋਹਣਾ ਲਾਇਆ, ਬਣਾਤੀ ਗੱਲਬਾਤ। ਆ ਬੈਠਾ ਵੀਰਾ ਸਰਪੰਚ ਬਣਿਆ, ਇਹ ਕਿਹੜਾ ਘੱਟ ਆ ਕਿਸੇ ਨੂੰ, ਲੱਤ ਤੇ ਲੱਤ ਹੀ ਧਰ ਕੇ ਬੈਠਾ।
ਭਾਈ ਗੋਰਾ ਕੱਪੜੇ ਬਦਲੇ ਤੇ ਤਾਂ ਪਾਤਾ ਕੁੜਤਾ ਪਜਾਮਾ ਉਹਨੇ ਪਾ ਕੇ ਲਾਤਾ, ਕਹਿੰਦਾ ਗਰਮੀ ਹੁੰਦੀ ਆ। ਆਹ ਉਹ ਪਿਆ ਕੁੜਤਾ ਪਜਾਮਾ ਕਾਲਾ ਕਾਲਾ। ਮੈਂ ਤਾਂ ਆਹੀ ਪਾਲੇ ਕੱਪੜੇ ਬਹੁਤ ਛੱਡ ਪਰ ਕੀ ਬਦਲਾਂਗੇ, ਵਾਰੀ ਵਾਰੀ ਬਦਲਨੇ ਬਹੁਤ ਔਖੇ ਆ, ਮੁੜ ਕੇ ਹੱਥ ਨੇ ਫੇਰ ਬਦਲਨੇ ਪੈਣਗੇ। ਲੋਅਰ ਪਾਵਾਂਗੇ। ਸਮਾਨ ਦੇਖੋ, ਆ ਮੇਰਾ ਬੈਗ ਆ, ਇੱਕ ਉਹ ਪਿਆ ਮੇਰਾ, ਆ ਦਵਿੰਦਰ ਦਾ ਸਮਾਨ ਪਿਆ। ਭਾਈ ਮਿੱਤਰੋ ਸਵਾਗਤ ਕਰੀ ਜਾਂਦੇ ਆ ਇੱਧਰ ਸਾਰੇ ਜਾਣਿਆਂ ਦਾ। ਅਸੀਂ ਪਾਸੇ ਤੇ ਖੜੇ ਆ। ਗੋਰਿਆ ਕਿਉਂ ਗੋਰਿਆ? ਮੈਂ ਤਾਂ ਕੱਪੜੇ ਬਦਲੇ ਨਹੀਂ, ਕੱਲੀ ਪੈਂਟ ਬਦਲ ਲਈ ਕੱਲੀ ਤੇ ਬੈਲੀ ਪਾਲੀ ਪੈਰਾਂ 'ਚ।
ਆਪਾਂ ਪਾਲਾ ਚਿੱਟਾ ਗਾਣਾ।
ਮੈਂ ਤਾਂ ਬਦਲੇ ਮੈਂ ਛੱਡ ਪਰੇ, ਕੀ ਬਦਲਾਂਗੇ, ਵਧੀਆ ਹੀ ਪਏ ਆ। ਡੈਕੋਰੇਸ਼ਨ ਵਧੀਆ ਕਰੀ ਆ ਵਲੌਗ ਆ, ਸੌਰੀ ਵਲੌਗ ਆ ਗਿਆ ਡੈਕੋਰੇਸ਼ਨ ਵਾਲਿਆਂ ਨੇ। ਐ ਆ ਖੜਾ ਵਿਆਹ ਵਾਲਾ ਮੁੰਡਾ, ਇਹ ਇਹ ਆ ਦੇ ਲੰਘ ਜੀ ਲੰਘ ਜੀ। ਨਾ ਭਾਈ ਮੁੰਡਿਆ ਦੇਖੋ ਮਾਹੌਲ ਵਿਆਹ ਦਾ, ਸਾਰੇ ਜਾਗੋ ਕੱਢਣ ਗਏ ਆ ਦੂਜੇ ਘਰਾਂ ਦਾ। ਅਸੀਂ ਇੱਥੇ ਗੇੜਿਆਂ ਤੇ ਹੋਏ ਹੋਏ ਆ, ਅਸੀਂ ਵਿਹਲੇ ਆ, ਫਰੀ ਆ। ਦੇਖੋ ਭਾਈ ਮਾਹੌਲ ਕਿਉਂ ਗੋਰੇ ਓਕੇ ਦੀ ਗ੍ਰੇਡ ਆ।